ਬਹੁਤ ਸਮੇਂ ਪਹਿਲਾਂ ਦੀ ਗੱਲ ਹੈ, ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪਿਆਰੇ ਸਾਥੀ ਭਾਈ ਮਰਦਾਨਾ ਜੀ ਨਾਲ ਪਿੰਡ-ਪਿੰਡ ਘੁੰਮਦੇ ਸਨ। ਜਿੱਥੇ ਵੀ ਜਾਂਦੇ, ਲੋਕਾਂ ਦੇ ਦੁੱਖ ਦੂਰ ਕਰਦੇ, ਪਿਆਰ ਅਤੇ ਭਗਤੀ ਦਾ ਸੰਦੇਸ਼ ਦਿੰਦੇ। ਇੱਕ ਦਿਨ ਗੁਰੂ ਸਾਹਿਬ ਜੀ ਇੱਕ ਅਜਿਹੇ ਪਿੰਡ ਪਹੁੰਚੇ ਜਿੱਥੇ ਸੰਨਾਟਾ ਛਾਇਆ ਹੋਇਆ ਸੀ। ਭਾਈ ਮਰਦਾਨਾ ਨੇ ਕਈ ਘਰਾਂ ਦੇ ਦਰਵਾਜ਼ੇ ਖੜਕਾਏ, ਪਰ ਹਰ ਥਾਂ ਤੋਂ ਨਿਰਾਸ਼ਾ ਹੀ ਮਿਲੀ। ਨਾ ਕਿਸੇ ਨੇ ਦਰਵਾਜ਼ਾ ਖੋਲ੍ਹਿਆ, ਨਾ ਕਿਸੇ ਨੇ ਜਵਾਬ ਦਿੱਤਾ, ਜਿਵੇਂ ਸਾਰਾ ਪਿੰਡ ਸੁੱਤਾ ਪਿਆ ਹੋਵੇ। ਗੁਰੂ ਜੀ ਨੇ ਆਪਣੀ ਦਿਵਿਆ ਦ੍ਰਿਸ਼ਟੀ ਨਾਲ ਵੇਖਿਆ ਕਿ ਪਿੰਡ ਵਾਲੇ ਡਰ ਦੇ ਕਾਰਨ ਬਾਹਰ ਨਹੀਂ ਨਿਕਲ ਰਹੇ। ਅਸਲ ਵਿੱਚ ਪਿੰਡ ਵਿੱਚ ਇੱਕ ਅਮੀਰ ਆਦਮੀ ਸੇਠ ਪ੍ਰੇਮ ਚੰਦ ਰਹਿੰਦਾ ਸੀ, ਜਿਸ ਨੂੰ ਕੋਹੜ ਦੀ ਭਿਆਨਕ ਬਿਮਾਰੀ ਹੋ ਗਈ ਸੀ। ਬਿਮਾਰੀ ਦੇ ਡਰ ਨਾਲ ਪਿੰਡ ਵਾਲਿਆਂ ਨੇ ਉਸ ਨੂੰ ਆਪਣੇ ਤੋਂ ਵੱਖ ਕਰ ਦਿੱਤਾ ਸੀ। ਪਿੰਡ ਦੇ ਬਾਹਰ ਇੱਕ ਝੌਂਪੜੀ ਬਣਾ ਦਿੱਤੀ ਸੀ ਅਤੇ ਉੱਥੇ ਉਸ ਨੂੰ ਇਕੱਲਾ ਛੱਡ ਦਿੱਤਾ ਸੀ। ਗੁਰੂ ਸਾਹਿਬ ਜੀ ਅਤੇ ਭਾਈ ਮਰਦਾਨਾ ਜਦੋਂ ਉਸ ਝੌਂਪੜੀ ਦੇ ਕੋਲ ਪਹੁੰਚੇ ਤਾਂ ਅੰਦਰੋਂ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਭਾਈ ਮਰਦਾਨਾ ਜਿਵੇਂ ਹੀ ਅੰਦਰ ਗਏ ਤਾਂ ਤੇਜ਼ ਬਦਬੂ ਅਤੇ ਦੁਖਦਾਈ ਦ੍ਰਿਸ਼ ਦੇਖ ਕੇ ਬਾਹਰ ਆ ਗਏ। ਉਹਨਾਂ ਕਿਹਾ, ਮਹਾਰਾਜ, ਅੰਦਰ ਦਾ ਹਾਲ ਬਹੁਤ ਮਾੜਾ ਹੈ। ਗੁਰੂ ਨਾਨਕ ਦੇਵ ਜੀ ਨੇ ਮੁਸਕਰਾ ਕੇ ਕਿਹਾ, ਮਰਦਾਨਿਆ, ਕਿਸੇ ਨਾਲ ਨਫ਼ਰਤ ਨਾ ਕਰ। ਇਹ ਬਿਮਾਰੀ ਇਨਸਾਨ ਦਾ ਦੋਸ਼ ਨਹੀਂ ਹੈ। ਚਲੋ ਅੰਦਰ ਚਲੀਏ। ਗੁਰੂ ਜੀ ਪਿਆਰ ਨਾਲ ਅੰਦਰ ਗਏ। ਉੱਥੇ ਇੱਕ ਕਮਜ਼ੋਰ ਪੀੜ ਵਿੱਚ ਤੜਫਦਾ ਇਨਸਾਨ ਪਿਆ ਸੀ। ਗੁਰੂ ਜੀ ਨੇ ਨੇੜੇ ਜਾ ਕੇ ਪੁੱਛਿਆ, ਪੁੱਤਰ, ਤੇਰਾ ਨਾਮ ਕੀ ਹੈ? ਉਹ ਬੋਲਿਆ, ਮੈਂ ਸੇਠ ਪ੍ਰੇਮਚੰਦ ਹਾਂ। ਕਦੇ ਇਸ ਪਿੰਡ ਦਾ ਸਭ ਤੋਂ ਅਮੀਰ ਆਦਮੀ ਸੀ। ਸਭ ਕੁਝ ਸੀ ਮੇਰੇ ਕੋਲ, ਦੌਲਤ, ਸ਼ਾਨ, ਸ਼ੌਕਤ, ਆਰਾਮ। ਪਰ ਅੱਜ ਇਸ ਬਿਮਾਰੀ ਨੇ ਸਭ ਕੁਝ ਛੀਨ ਲਿਆ। ਹੁਣ ਕੋਈ ਮੇਰਾ ਹਾਲ ਨਹੀਂ ਪੁੱਛਦਾ। ਮੇਰੇ ਪਰਿਵਾਰ ਅਤੇ ਪਿੰਡ ਵਾਲਿਆਂ ਨੇ ਮੈਨੂੰ ਛੱਡ ਦਿੱਤਾ। ਮੈਂ ਇਕੱਲਾ ਇਸ ਝੌਂਪੜੀ ਵਿੱਚ ਸੜ ਰਿਹਾ ਹਾਂ। ਇਹ ਕਹਿੰਦਾ ਹੋਇਆ ਉਸ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗੇ। ਗੁਰੂ ਜੀ ਦਾ ਸੰਦੇਸ਼। ਗੁਰੂ ਨਾਨਕ ਦੇਵ ਜੀ ਨੇ ਬਹੁਤ ਪਿਆਰ ਨਾਲ ਕਿਹਾ, ਪ੍ਰੇਮਚੰਦ, ਇਹ ਦੁੱਖ ਕਿਸੇ ਹੋਰ ਦੀ ਗਲਤੀ ਨਹੀਂ ਹੈ। ਖੁਦਾ ਨੇ ਤੈਨੂੰ ਬਹੁਤ ਕੁਝ ਦਿੱਤਾ ਸੀ, ਪਰ ਤੂੰ ਉਸ ਦੌਲਤ ਦਾ ਸਹੀ ਉਪਯੋਗ ਨਹੀਂ ਕੀਤਾ। ਨਾ ਤੇਰਾ ਦਿਲ ਗਰੀਬਾਂ ਲਈ ਪਿਘਲਿਆ, ਨਾ ਤੂੰ ਪ੍ਰਭੂ ਦਾ ਨਾਮ ਲਿਆ। ਤੂੰ ਖੁਦਾ ਦਾ ਸ਼ੁਕਰਗੁਜ਼ਾਰ ਨਹੀਂ ਰਿਹਾ। ਪਰ ਘਬਰਾਉਣਾ ਨਹੀਂ। ਜੇ ਅੱਜ ਤੋਂ ਤੂੰ ਸੱਚੇ ਦਿਲ ਨਾਲ ਵਾਹਿਗੁਰੂ ਨੂੰ ਯਾਦ ਕਰੇਂਗਾ ਤਾਂ ਤੇਰੀ ਤਕਲੀਫ ਦੂਰ ਹੋ ਸਕਦੀ ਹੈ। ਗੁਰੂ ਜੀ ਨੇ ਇਹ ਕਹਿ ਕੇ ਉਸ ਨੂੰ ਦਇਆ ਅਤੇ ਪ੍ਰੇਮ ਨਾਲ ਵੇਖਿਆ। ਉਸ ਪਲ ਵਾਹਿਗੁਰੂ ਦੀ ਕਿਰਪਾ ਹੋਈ ਅਤੇ ਪ੍ਰੇਮਚੰਦ ਦਾ ਸਰੀਰ ਹੌਲੀ-ਹੌਲੀ ਠੀਕ ਹੋਣ ਲੱਗਾ। ਉਸ ਦੀ ਚਮੜੀ ਤੋਂ ਬਿਮਾਰੀ ਦੂਰ ਹੋ ਗਈ। ਜਦੋਂ ਇਹ ਚਮਤਕਾਰ ਦੀ ਖਬਰ ਪਿੰਡ ਤੱਕ ਪਹੁੰਚੀ ਤਾਂ ਸਾਰੇ ਲੋਕ ਦੌੜੇ-ਦੌੜੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆ ਗਏ। ਪਿੰਡ ਵਾਲੇ ਸ਼ਰਮਿੰਦਾ ਸਨ। ਉਹ ਕਹਿਣ ਲੱਗੇ, ਗੁਰੂ ਜੀ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅਸੀਂ ਡਰ ਦੇ ਕਾਰਨ ਪ੍ਰੇਮਚੰਦ ਨੂੰ ਇਕੱਲਾ ਛੱਡ ਦਿੱਤਾ। ਸਾਨੂੰ ਮਾਫ਼ ਕਰ ਦਿਓ। ਗੁਰੂ ਸਾਹਿਬ ਜੀ ਨੇ ਸਮਝਾਇਆ, ਕਦੇ ਵੀ ਕਿਸੇ ਨਾਲ ਨਫ਼ਰਤ ਨਾ ਕਰੋ। ਬਿਮਾਰ ਇਨਸਾਨ ਨੂੰ ਛੱਡਣਾ ਨਹੀਂ ਚਾਹੀਦਾ। ਉਸ ਦਾ ਇਲਾਜ ਅਤੇ ਸੇਵਾ ਕਰਨੀ ਸਭ ਤੋਂ ਵੱਡਾ ਧਰਮ ਹੈ। ਪਿੰਡ ਵਾਲਿਆਂ ਨੇ ਇਹ ਵਚਨ ਦਿੱਤਾ ਕਿ ਹੁਣ ਉਹ ਮਿਲ ਕੇ ਪ੍ਰੇਮ ਚੰਦ ਅਤੇ ਹੋਰ ਲੋੜਵੰਦ ਦੀ ਸੇਵਾ ਕਰਨਗੇ। ਉਹਨਾਂ ਨੇ ਉੱਥੇ ਹੀ ਇੱਕ ਧਰਮਸ਼ਾਲਾ ਬਣਾਈ, ਜਿੱਥੇ ਲੋਕ ਇਕੱਠੇ ਹੋ ਕੇ ਭਗਤੀ, ਸੇਵਾ ਅਤੇ ਸੰਗਤ ਕਰਨ ਲੱਗੇ। ਇਸ ਘਟਨਾ ਨੇ ਸਭ ਨੂੰ ਸਿਖਾਇਆ ਕਿ ਬਿਮਾਰੀ ਤੋਂ ਡਰਨਾ ਨਹੀਂ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ। ਇਨਸਾਨ ਦੀ ਅਸਲੀ ਦੌਲਤ ਉਸ ਦਾ ਧਨ ਨਹੀਂ, ਬਲਕਿ ਉਸ ਦਾ ਨੇਕ ਦਿਲ ਅਤੇ ਪ੍ਰਭੂ ਦਾ ਨਾਮ ਹੈ। ਹੋਰਨਾਂ ਦੇ ਦੁੱਖ ਵਿੱਚ ਸਾਥ ਦੇਣਾ ਹੀ ਸਭ ਤੋਂ ਵੱਡਾ ਧਰਮ ਹੈ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਤੁਸੀਂ ਹੋਰ ਵੀ ਅਜਿਹੀਆਂ ਪ੍ਰੇਰਣਾਦਾਇਕ ਕਥਾਵਾਂ ਵੇਖ ਸਕੋ।